ਨਸ਼ੇ ਦੀ ਸਪਲਾਈ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ Gurdaspur ਦੇ ਮੁਹੱਲਿਆਂ ਵਿੱਚ ਨਿਕਲ ਕੇ Operation CASO ਚਲਾਇਆ ਜਾ ਰਿਹਾ। ਘਰਾਂ ਦੀ ਤਲਾਸ਼ੀ ਜਿਹੜੀ ਹੈ ਲਈ ਜਾ ਰਹੀ ਆ। ਸਾਡੇ ਨਾਲ ਨੇ DSP Mohan Singh, ਗੱਲਬਾਤ ਕਰ ਲੈਂਦੇ ਆ। ਸਰ, ਦੱਸ ਦਿਓ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ ਵਾ, ਕਿੱਥੇ ਕਿੱਥੇ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ?
ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਸਾਰੇ ਪੂਰੇ ਸਟੇਟ ਵਿੱਚ CASO ਆਪਰੇਸ਼ਨ ਲਾਂਚ ਕੀਤਾ ਗਿਆ ਵਾ। ਉਹਦੇ ਰਿਗਾਰਡਿੰਗ ਅਸੀਂ ਅੱਜ ਸਿਟੀ SHO ਸਾਹਿਬ ਦੇ ਨਾਲ ਥਾਣਾ ਸਿਟੀ ਦੇ ਏਰੀਆ ਇਸਲਾਮਾਬਾਦ ਵਿੱਚ ਸਰਚ ਆਪਰੇਸ਼ਨ ਕਰ ਰਹੇ ਹਾਂ।
ਸਰ, ਕਿਹੜੇ ਕਿਹੜੇ ਜਿਹੜੇ ਘਰ ਜਿਹੜੇ ਖੰਗਾਲੇ ਜਾ ਰਹੇ ਨੇ ਜਾਂ ਜਿਹੜੇ ਲੋਕਾਂ ਦੇ ਘਰ ਖੰਗਾਲੇ ਜਾ ਰਹੇ, ਸ਼ੱਕੀ ਲੋਕ ਹੈਗੇ ਨੇ?
ਜਿਨ੍ਹਾਂ ਦੇ ਪੁਰਾਣੇ ਪਰਚੇ ਹੈਗੇ ND ਦੇ, ਉਹਨਾਂ ਦੇ ਘਰ ਜਿਨ੍ਹਾਂ ਤੇ ਸ਼ੱਕ ਵਾ ਵੀ ਇਨਵੋਲਵਮੈਂਟ ਇਹਨਾਂ ਦੀ ਹੋ ਸਕਦੀ ਹੈ, ਉਹਨਾਂ ਦੇ ਘਰਾਂ ਦੇ ਖੰਗਾਲੇ ਜਾ ਰਹੇ।
ਕਿਹੜੇ ਕਿਹੜੇ ਏਰੀਆ ਹੈਗੇ ਨੇ ਜਿਹੜੇ ਖਾਸ ਤਰੀਕੇ ਕਿਹੜੇ ਮੁਹੱਲੇ ਹੈਗੇ ਨੇ?
ਅੱਜ ਅਸੀਂ ਇਸਲਾਮਾਬਾਦ ਜਿਹੜਾ ਮੁਹੱਲਾ ਇਹਨੂੰ ਚੁਣਿਆ ਵਾ ਤੇ ਅੱਜ ਇਹਦੀ ਅਸੀਂ ਸਰਚ ਕਰ ਰਹੇ ਹਾਂ।
ਕਿੰਨੀ ਫੋਰਸ ਨਾਲ ਸਰਚ ਕੀਤੀ ਜਾ ਰਹੀ ਆ? ਕੁਝ ਮਿਲਿਆ ਵੀ ਹੈ ਜਾਂ ਕਿਹੜੇ ਕਿਹੜੇ ਕਿੰਨੇ ਘਰ ਕਿਹੜੇ ਖੰਗਾਲੇ ਗਏ ਹੁਣ ਤੱਕ?
ਅਜੇ ਤੱਕ 4 ਘਰ ਖੰਗਾਲੇ ਗਏ, ਬਾਕੀ ਅਜੇ ਆਪਰੇਸ਼ਨ ਸਾਡਾ ਜਾਰੀ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਪੁਲਿਸ ਬਲ ਦੇ ਨਾਲ ਜਿਹੜੇ ਆਸ-ਪਾਸ ਦੇ ਘਰ ਨੇ ਉਹ ਖੰਗਾਲੇ ਜਾ ਰਹੇ ਨੇ, ਕਿਉਂਕਿ ਜਿਹੜੇ ਸ਼ੱਕੀ ਏਰੀਆ ਹੈਗੇ ਨੇ ਉਹਨਾਂ ਦੀ ਲਗਾਤਾਰ ਸਰਚ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੀ ਨਸ਼ੇ ਦੀ ਸਪਲਾਈ ਹੈ ਉਸ ਨੂੰ ਰੋਕਿਆ ਜਾ ਸਕੇ। ਤੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਮੁਹੱਲਿਆਂ ਦੀ ਜਿਹੜਾ ਹੋਰ ਜਿਹੜੇ ਪਿੰਡ ਹੈਗੇ ਨੇ ਉਹਨਾਂ ਦਾ ਜਿਹੜਾ ਵਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਤਾਂ ਜੋ ਨਸ਼ੇ ਦੀ ਸਪਲਾਈ ਨੂੰ ਰੋਕਿਆ ਜਾ ਸਕੇ। ਕੈਮਰਾ ਪਰਸਨ ਜਗਜੀਤ ਦੇ ਨਾਲ ਅਵਤਾਰ ਸਿੰਘ, DainikSavera TV, Gurdaspur. ਨਸ਼ੇ ਦੀ ਸਪਲਾਈ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ Gurdaspur ਦੇ ਮੁਹੱਲਿਆਂ ਵਿੱਚ ਨਿਕਲ ਕੇ Operation CASO ਚਲਾਇਆ ਜਾ ਰਿਹਾ। ਘਰਾਂ ਦੀ ਤਲਾਸ਼ੀ ਜਿਹੜੀ ਹੈ ਲਈ ਜਾ ਰਹੀ ਆ। ਸਾਡੇ ਨਾਲ ਨੇ DSP Mohan Singh, ਗੱਲਬਾਤ ਕਰ ਲੈਂਦੇ ਆ। ਸਰ, ਦੱਸ ਦਿਓ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ ਵਾ, ਕਿੱਥੇ ਕਿੱਥੇ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ?
ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਸਾਰੇ ਪੂਰੇ ਸਟੇਟ ਵਿੱਚ CASO ਆਪਰੇਸ਼ਨ ਲਾਂਚ ਕੀਤਾ ਗਿਆ ਵਾ। ਉਹਦੇ ਰਿਗਾਰਡਿੰਗ ਅਸੀਂ ਅੱਜ ਸਿਟੀ SHO ਸਾਹਿਬ ਦੇ ਨਾਲ ਥਾਣਾ ਸਿਟੀ ਦੇ ਏਰੀਆ ਇਸਲਾਮਾਬਾਦ ਵਿੱਚ ਸਰਚ ਆਪਰੇਸ਼ਨ ਕਰ ਰਹੇ ਹਾਂ।
ਸਰ, ਕਿਹੜੇ ਕਿਹੜੇ ਜਿਹੜੇ ਘਰ ਜਿਹੜੇ ਖੰਗਾਲੇ ਜਾ ਰਹੇ ਨੇ ਜਾਂ ਜਿਹੜੇ ਲੋਕਾਂ ਦੇ ਘਰ ਖੰਗਾਲੇ ਜਾ ਰਹੇ, ਸ਼ੱਕੀ ਲੋਕ ਹੈਗੇ ਨੇ?
ਜਿਨ੍ਹਾਂ ਦੇ ਪੁਰਾਣੇ ਪਰਚੇ ਹੈਗੇ ND ਦੇ, ਉਹਨਾਂ ਦੇ ਘਰ ਜਿਨ੍ਹਾਂ ਤੇ ਸ਼ੱਕ ਵਾ ਵੀ ਇਨਵੋਲਵਮੈਂਟ ਇਹਨਾਂ ਦੀ ਹੋ ਸਕਦੀ ਹੈ, ਉਹਨਾਂ ਦੇ ਘਰਾਂ ਦੇ ਖੰਗਾਲੇ ਜਾ ਰਹੇ।
ਕਿਹੜੇ ਕਿਹੜੇ ਏਰੀਆ ਹੈਗੇ ਨੇ ਜਿਹੜੇ ਖਾਸ ਤਰੀਕੇ ਕਿਹੜੇ ਮੁਹੱਲੇ ਹੈਗੇ ਨੇ?
ਅੱਜ ਅਸੀਂ ਇਸਲਾਮਾਬਾਦ ਜਿਹੜਾ ਮੁਹੱਲਾ ਇਹਨੂੰ ਚੁਣਿਆ ਵਾ ਤੇ ਅੱਜ ਇਹਦੀ ਅਸੀਂ ਸਰਚ ਕਰ ਰਹੇ ਹਾਂ।
ਕਿੰਨੀ ਫੋਰਸ ਨਾਲ ਸਰਚ ਕੀਤੀ ਜਾ ਰਹੀ ਆ? ਕੁਝ ਮਿਲਿਆ ਵੀ ਹੈ ਜਾਂ ਕਿਹੜੇ ਕਿਹੜੇ ਕਿੰਨੇ ਘਰ ਕਿਹੜੇ ਖੰਗਾਲੇ ਗਏ ਹੁਣ ਤੱਕ?
ਅਜੇ ਤੱਕ 4 ਘਰ ਖੰਗਾਲੇ ਗਏ, ਬਾਕੀ ਅਜੇ ਆਪਰੇਸ਼ਨ ਸਾਡਾ ਜਾਰੀ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਪੁਲਿਸ ਬਲ ਦੇ ਨਾਲ ਜਿਹੜੇ ਆਸ-ਪਾਸ ਦੇ ਘਰ ਨੇ ਉਹ ਖੰਗਾਲੇ ਜਾ ਰਹੇ ਨੇ, ਕਿਉਂਕਿ ਜਿਹੜੇ ਸ਼ੱਕੀ ਏਰੀਆ ਹੈਗੇ ਨੇ ਉਹਨਾਂ ਦੀ ਲਗਾਤਾਰ ਸਰਚ ਕੀਤੀ ਜਾ ਰਹੀ ਹੈ ਤਾਂ ਜੋ ਜਿਹੜੀ ਨਸ਼ੇ ਦੀ ਸਪਲਾਈ ਹੈ ਉਸ ਨੂੰ ਰੋਕਿਆ ਜਾ ਸਕੇ। ਤੇ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਮੁਹੱਲਿਆਂ ਦੀ ਜਿਹੜਾ ਹੋਰ ਜਿਹੜੇ ਪਿੰਡ ਹੈਗੇ ਨੇ ਉਹਨਾਂ ਦਾ ਜਿਹੜਾ ਵਾ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਤਾਂ ਜੋ ਨਸ਼ੇ ਦੀ ਸਪਲਾਈ ਨੂੰ ਰੋਕਿਆ ਜਾ ਸਕੇ। ਕੈਮਰਾ ਪਰਸਨ ਜਗਜੀਤ ਦੇ ਨਾਲ ਅਵਤਾਰ ਸਿੰਘ, DainikSavera TV, Gurdaspur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।